ਤੇ ਉੱਪਰ ਜਲ ਜਿਹੜਾ ਇਹਦੇ ਤੇ ਪਾਉਂਦੇ ਨੇਗੇ, ਸਾਰੇ ਬਾਲਟੀਆਂ ਭਰਦੇ ਨੇ ਉਧਰੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪੇਵੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੇਵੇ ਦਾ ਮੇਲਾ ਦਿਖਾਵਾਂਗੇ ਤੇ ਇਹਨੂੰ ਪਹੋਆ ਵੀ ਜਿਹੜਾ ਉਹ ਕਿਹਾ ਜਾਂਦਾ ਤੇ ਪੇਵਾ ਵੀ ਕਹਿ ਦਿੰਦੇ ਨੇ ਤੇ ਪਹੋਆ ਵੀ ਕਿਹਾ ਜਾਂਦਾ ਹੈ। ਤੇ ਇਹ ਜਿਹੜਾ ਉਹ ਸ਼ਹਿਰ ਹੈ, ਇਹ ਪਟਿਆਲੇ ਤੋਂ 40 ਕਿਲੋਮੀਟਰ ਹੈ, ਹਰਿਆਣੇ ਦੇ ਵਿੱਚ ਪੈ ਜਾਂਦਾ। ਤੇ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਮਾਰਚ ਮਹੀਨੇ ਦੇ ਵਿੱਚ ਤੇ 3 ਦਿਨਾਂ ਦਾ ਇਹ ਜਿਹੜਾ ਉਹ ਮੇਲਾ ਹੁੰਦਾ। ਵੈਸੇ ਹਫ਼ਤਾ ਭਰ ਇੱਥੇ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਨੇ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ, ਮਾਲਵੇ ਇਲਾਕੇ ਦੇ ਵਿੱਚੋਂ ਤੇ ਹਰਿਆਣੇ ਦੇ ਵਿੱਚੋਂ ਵੀ ਬਹੁਤ ਭਾਰੀ ਇਕੱਠ ਹੁੰਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਰਾ ਸ਼ਹਿਰ ਆ ਪੇਵਾ ਤੇ ਇੱਧਰ ਸਾਹਮਣੇ ਆ ਇੱਕ ਮੇਨ ਜਿਹੜਾ ਉਹ ਗੇਟ ਬਣਿਆ ਹੋਇਆ, ਇਹ ਜਿਹੜਾ ਮੇਨ ਸਥਾਨ ਹੈ ਇੱਥੇ ਉੱਧਰ ਨੂੰ ਜਾਂਦਾ ਤੇ ਇੱਥੇ ਸਾਰਾ ਇਹ ਮੇਲਾ ਜਿਹੜਾ ਉਹ ਲੱਗਦਾ। ਬਾਕੀ ਚੱਲਦੇ ਹਾਂ ਆਪਾਂ ਵੀ ਅੰਦਰ ਜਾਂਦੇ ਹਾਂ, ਸਾਰਾ ਮੇਲਾ ਜਿਹੜਾ ਉਹ ਦੇਖਦੇ ਹਾਂ। ਇਹ ਚੇਤ ਮਹੀਨੇ ਦੇ ਵਿੱਚ ਮੇਲਾ ਜਿਹੜਾ ਉਹ ਲੱਗਦਾ ਹੁੰਦਾ, ਦੇਸੀ ਮਹੀਨੇ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਨਾ। ਇੱਥੇ ਜਿਹੜਾ ਉਹ ਮੇਨ ਦਰਵਾਜ਼ਾ, ਮੇਨ ਗੇਟ ਆ ਜਿਹੜਾ ਐਂਟਰੀ ਗੇਟ। ਬਹੁਤ ਦੂਰੋਂ ਦੂਰੋਂ ਇਹ ਮੇਲੇ ਦੇ ਵਿੱਚ ਸੰਗਤਾਂ ਜਿਹੜੀਆਂ ਸ਼ਾਮਲ ਹੁੰਦੀਆਂ ਨੇ ਆ ਕੇ, ਹਨਾ। ਬਾਕੀ ਇਹਦਾ ਕੀ ਮਤਲਬ ਇਤਿਹਾਸ ਆ, ਕਿਉਂ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹ ਵੀ ਆਪਾਂ ਦੱਸਾਂਗੇ ਤੁਹਾਨੂੰ। ਜਿੱਥੇ ਮੇਨ ਸਥਾਨ ਹੈ, ਜਿੱਥੇ ਮੱਥਾ ਟੇਕਿਆ ਜਾਂਦਾ, ਉੱਥੇ ਆਪਾਂ ਤੁਹਾਨੂੰ ਸਾਰਾ ਜਾ ਕੇ ਇਤਿਹਾਸ ਦੱਸਾਂਗੇ, ਹਨਾ। ਤੇ ਇੱਧਰ ਨਾਲ ਨਾਲ ਬਾਕੀ ਬਹੁਤ ਸਾਰੀਆਂ ਦੁਕਾਨਾਂ, ਜਿਵੇਂ ਹੋਰ ਮੇਲਿਆਂ ਦੇ ਵਿੱਚ ਆਪਾਂ ਦੇਖਦੇ ਹਾਂ, ਉਵੇਂ ਹੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਕੁਝ ਖਾਣ ਪੀਣ ਵਾਲੀਆਂ ਹੋ ਗਈਆਂ ਤੇ ਕੁਝ ਬੱਚਿਆਂ ਦੇ ਜਿਹੜੀਆਂ ਉਹ ਖਿਡੌਣੇ ਵਾਲੀਆਂ ਦੁਕਾਨਾਂ। ਬਹੁਤ ਮਸ਼ਹੂਰ ਮੇਲਾ ਇਹ ਵੀ ਜਿਹੜਾ ਪਹੋਏ ਦਾ ਮੇਲਾ। ਤੇ ਅੱਜ ਤਰੀਕ ਹੈਗੀ 28 ਮਾਰਚ ਤੇ ਕਾਫੀ ਦਿਨ ਇਹ ਮੇਲਾ ਚੱਲਦਾ, ਹਫ਼ਤਾ ਭਰ ਇਹ ਇੱਥੇ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ। ਬਾਕੀ ਬੱਸਾਂ ਦੇ ਵਿੱਚ, ਗੱਡੀਆਂ ਦੇ ਵਿੱਚ, ਹਨਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਜਿਵੇਂ ਆਟੋ ਵਗੈਰਾ ਜਿਹੜੇ ਜਾ ਰਹੇ ਨੇ, ਹਨਾ। ਤੇ ਇਹ ਸਾਰਾ ਆਲੇ ਦੁਆਲੇ ਬਾਜ਼ਾਰ ਆ, ਹਨਾ, ਪੇਵੇ ਦਾ, ਹਨਾ। ਇੱਥੋਂ ਦੀ ਇਹ ਰਸਤਾ ਜਾਂਦਾ ਜਿਹੜਾ ਮੇਨ ਸਥਾਨ ਨੂੰ ਰਾਹ ਜਾਂਦਾ। ਬਾਕੀ ਜਿਵੇਂ ਤੁਸੀਂ ਸੰਗਤਾਂ ਸਾਰੀਆਂ ਦੇਖ ਰਹੇ ਹੋ, ਇਹ ਉਹੀ ਸਥਾਨ ਤੇ ਜਾ ਰਹੇ ਨੇ ਮੱਥਾ ਟੇਕਣ ਵਾਸਤੇ। ਬਾਕੀ ਇਹ ਸਾਰਾ ਨਾਰਮਲ ਬਾਜ਼ਾਰ ਆ, ਜਿਵੇਂ ਆਮ ਬਾਜ਼ਾਰ ਹੁੰਦਾ ਹਨਾ ਸ਼ਹਿਰਾਂ 'ਚ। ਤੇ ਇੱਥੇ ਵੱਡੇ ਵੱਡੇ ਝੂਲੇ ਵਗੈਰਾ ਵੀ ਜਿਹੜੇ ਉਹ ਲੱਗਦੇ ਨੇ, ਉਹ ਵੀ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਹਲੇ ਆਪਾਂ ਪੈਦਲ ਜਿਹੜਾ ਉਹ ਜਾ ਰਹੇ ਹਾਂ ਤੇ ਦੇਖਦੇ ਹਾਂ ਵੀ ਕਿੰਨਾ ਕੁ ਆਪਾਂ ਨੂੰ ਪੈਦਲ ਜਾਣਾ ਪੈਂਦਾ। ਮੈਂ ਪਹਿਲੀ ਵਾਰ ਆਇਆ ਪਹੋਏ ਦੇ ਮੇਲੇ ਦੇ ਉੱਪਰ। ਤੇ ਇੱਥੇ ਅੰਦਰ ਆਟੋ ਹੀ ਆਉਂਦੇ ਨੇ ਸਾਰੇ। ਆਟੋ ਤੁਸੀਂ ਦੇਖ ਰਹੇ ਹੋ ਨਾ, ਆਟੋਆਂ ਦੇ ਵਿੱਚ ਆਉਂਦੇ ਨੇ ਜਾਂ ਮੋਟਰਸਾਈਕਲ ਵਗੈਰਾ ਜਾਂ ਪੈਦਲ ਆਉਣਾ ਪੈਂਦਾ, ਗੱਡੀਆਂ ਬਾਹਰ ਕਢਾ ਕੇ ਆਉਣਾ ਪੈਂਦਾ। ਤੇ ਇੱਥੇ ਬਹੁਤ ਰਸ਼ ਜਿਹੜਾ ਹੋ ਗਿਆ, ਤੁਸੀਂ ਦੇਖੋ ਮੇਲੇ ਕਰਕੇ ਇੰਨਾ ਰਸ਼ ਹੋਇਆ ਹੋਇਆ। ਅਲੱਗ-ਅਲੱਗ ਥਾਵਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ, ਹਨਾ, ਦਰਸ਼ਨ ਕਰਨ ਵਾਸਤੇ। ਤੇ ਇੱਧਰ ਬਹੁਤ ਭਾਰੀ ਜਿਹੜਾ ਉਹ ਇਕੱਠ ਹੈ ਨਾ ਵੱਧ ਗਿਆ, ਕਿਉਂਕਿ ਇਹ ਜਿਹੜਾ ਰਸਤਾ ਜਾਂਦਾ ਮੇਨ ਸਥਾਨ ਨੂੰ ਜਾਂਦਾ, ਜਿੱਥੇ ਸੰਗਤਾਂ ਮੱਥਾ ਟੇਕਦੀਆਂ ਨੇ, ਜਿੱਥੇ ਦਰਸ਼ਨਾਂ ਵਾਸਤੇ ਸੰਗਤਾਂ ਆਉਂਦੀਆਂ ਨੇ, ਹਨਾ। ਬਾਕੀ ਆਲੇ ਦੁਆਲੇ ਸਾਰਾ ਬਾਜ਼ਾਰ ਲੱਗਿਆ ਹੋਇਆ, ਦੁਕਾਨਾਂ ਸਾਰੀਆਂ ਜਿਹੜੀਆਂ ਉਹ ਆਲੇ ਦੁਆਲੇ ਲੱਗੀਆਂ ਹੋਈਆਂ ਨੇਗੀਆਂ। ਤੇ ਇਸ ਤਰ੍ਹਾਂ ਦਾ ਸਮਾਨ ਜਿਹੜਾ ਉਹ ਅੰਦਰ ਲੈ ਕੇ ਜਾਂਦੇ ਨੇ ਜਾਂ ਮੱਥਾ ਟੇਕਦੇ ਨੇ।
हाँ, अंदर लेके
ਇਹ ਕੀ ਕੀ ਸਮਾਨ ਹੁੰਦਾ ਬਾਈ ਇਹ?
हैं?
क्या क्या सामान हुआ?
ये तेल है भाई, और ये धागे हैं, और ये दीवा है।
अच्छा, अच्छा, वो इसके साथ मत्था टेकते हैं?
ये अंदर लेके जाना पड़ता है। हाँ, इसके साथ मत्था टेकते हैं।
ਠੀਕ ਹੈ, ਇਹ ਸਾਰਾ ਮੱਥਾ ਟੇਕਣ ਵਾਲਾ ਸਮਾਨ ਜਿਹੜਾ ਉਹ ਹੈਗਾ ਹਨਾ। ਤੇ ਇੱਥੇ ਇਸ ਤਰ੍ਹਾਂ ਸਾਰਾ ਜਿਵੇਂ ਆਹ ਬਾਈ ਵੀ ਲਈ ਬੈਠਾ, ਤੇ ਸਾਰਾ ਮੱਥਾ ਟੇਕਣ ਵਾਸਤੇ ਸਮਾਨ ਆ। ਤੇ ਇਹ ਚੀਜ਼ਾਂ ਨਾਲ ਅੰਦਰ ਜਿਹੜਾ ਉਹ ਮੱਥਾ ਟੇਕਿਆ ਜਾਂਦਾ ਹੈ। ਬਾਕੀ ਆਪਾਂ ਦੱਸਾਂਗੇ ਵੀ ਤੁਹਾਨੂੰ ਵੀ ਇਹ ਮੇਲਾ ਜਿਹੜਾ ਉਹ ਲੱਗਦਾ ਹੈ, ਕੀ ਕਾਰਨ ਹੈ ਇਹ ਮੇਲੇ ਦਾ, ਕੀ ਸਾਰਾ ਇਤਿਹਾਸ ਆ। ਇਹ ਉਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਸਥਾਨ ਤੇ ਜਾ ਕੇ ਉਹ ਦਵਾਂਗੇ। ਤੇ ਥਾਂ ਥਾਂ ਤੇ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇਲ ਹੋ ਗਿਆ ਜਿਵੇਂ ਹਨਾ, ਆਹ ਧਾਗਾ ਹੋ ਗਿਆ ਚਿੱਟੇ ਰੰਗ ਦਾ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਇੱਧਰ ਜਿਵੇਂ ਆਹ ਸਾਰਾ ਹੋਰ ਪ੍ਰਸ਼ਾਦ ਹੋ ਗਿਆ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਨਾਲ ਨਾਲ ਲੱਗੀਆਂ ਹੋਈਆਂ ਨੇ। ਤੇ ਬਹੁਤ ਭਾਰੀ ਜਿਹੜਾ ਇਕੱਠ ਇੱਥੇ ਮੇਲੇ ਦੇ ਵਿੱਚ ਹੁੰਦਾ ਸੰਗਤਾਂ ਦਾ, ਇਸੇ ਤਰ੍ਹਾਂ ਹਰੇਕ ਸਾਲ। ਤੇ ਚੇਤ ਮਹੀਨੇ ਦੇ ਵਿੱਚ ਜਿਹੜਾ ਇਹ ਮੇਲਾ ਲੱਗਦਾ ਹਰੇਕ ਸਾਲ ਇਹ। ਤੇ ਇੱਥੇ ਆਪਾਂ ਬਾਜ਼ਾਰ ਦੇ ਵਿੱਚ ਜਾ ਰਹੇ ਸੀ ਪੈਦਲ, ਤਾਂ ਇੱਥੇ ਆਪਾਂ ਨੂੰ ਚੀਜ਼ ਇੱਕ ਦੇਖਣ ਨੂੰ ਮਿਲੀ ਹੈ। ਸਾਹਮਣੇ ਆ ਇੱਕ ਪੇੜ ਆ, ਜਿਹੜਾ ਪਿੱਛੇ ਆਪਾਂ ਉਹ ਚਿੱਟੇ ਰੰਗ ਦਾ ਧਾਗਾ ਦੇਖ ਰਹੇ ਸੀ, ਉਹਨੂੰ ਇਹਦੇ ਆਲੇ ਦੁਆਲੇ ਜਿਹੜਾ ਉਹ ਲਪੇਟਿਆ ਜਾਂਦਾ। ਇਹ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਕਿਸ ਤਰ੍ਹਾਂ ਲਪੇਟਦੇ ਨੇ। ਤੇ ਇੱਥੇ ਜਿਹੜੇ ਮਤਲਬ ਦੁਨੀਆ ਦੇ ਵਿੱਚ ਮਤਲਬ ਜਿਹੜੇ ਬੰਦੇ ਹੈ ਨਹੀਂ ਜਾਂ ਵੱਡੇ ਬਜ਼ੁਰਗ ਨੇ, ਉਹਨਾਂ ਦੀ ਸ਼ਾਂਤੀ ਵਾਸਤੇ, ਜਿਹੜੇ ਦੁਨੀਆ ਤੋਂ ਚਲੇ ਗਏ ਹਨ, ਉਹਨਾਂ ਦੀ ਸ਼ਾਂਤੀ ਵਾਸਤੇ ਸੰਗਤਾਂ ਇੱਥੇ ਆਉਂਦੀਆਂ ਨੇ। ਇਹ ਥਾਂ ਦੇ ਉੱਪਰ ਜਿਹੜਾ ਇਸ ਤਰ੍ਹਾਂ ਉਹ ਮੱਥਾ ਟੇਕਦਾ ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ, ਜਿਹੜੇ ਮਤਲਬ ਦੁਨੀਆ ਦੇ ਉੱਪਰੋਂ ਚਲੇ ਗਏ। ਤੇ ਇਸ ਤਰ੍ਹਾਂ ਇੱਥੇ ਜਿਹੜਾ ਉਹ ਆਲੇ ਦੁਆਲੇ ਧਾਗਾ ਉਹ ਲਪੇਟਿਆ ਜਾਂਦਾ। ਇਸ ਤਰ੍ਹਾਂ ਇੱਥੇ ਦੀਵੇ ਵੀ ਜਿਹੜੇ ਉਹ ਲਾਏ ਜਾਂਦੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਦੀਵੇ ਜਿਹੜੇ ਉਹ ਲਾਏ ਹੋਏ ਨੇਗੇ। ਤੇ ਇਹ ਜਿਹੜਾ ਪੇੜ ਆ ਹਨਾ, ਇਹ ਬਾਜ਼ਾਰ ਦੇ ਵਿੱਚ ਜਾਂਦੇ ਜਾਂਦੇ ਆਇਆ ਸੀ, ਇੱਥੇ ਪੁੱਛਣ ਤੇ ਪਤਾ ਲੱਗਿਆ ਵੀ ਮੇਨ ਜਿਹੜਾ ਪਿੱਪਲ ਹੈ ਉਹ ਅੰਦਰ ਆ, ਤੇ ਇੱਥੇ ਵੀ ਮੱਥਾ ਜਿਹੜਾ ਉਹ ਟਿਕਦਾ ਹੈ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿਹੜੇ ਦੁਨੀਆ ਤੋਂ ਗੁਜ਼ਰ ਜਾਂਦੇ ਨੇ ਪਰਿਵਾਰ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਬਜ਼ੁਰਗ ਉਹਨਾਂ ਦੇ ਗੁਜ਼ਰ ਜਾਂਦੇ ਨੇ, ਉਹਨਾਂ ਵਾਸਤੇ ਜਿਹੜਾ ਉਹ ਕੀਤਾ ਜਾਂਦਾ। ਤੇ ਆਹ ਧਾਗਾ ਪਿਆ ਸਾਰਾ ਹਨਾ, ਤੇ ਇੱਥੇ ਤੇ ਇੱਧਰ ਜਿਵੇਂ ਤੇਲ ਵਗੈਰਾ ਹੋ ਗਿਆ ਸਾਰਾ ਹਨਾ, ਤੇ ਇਸ ਤਰ੍ਹਾਂ ਸਾਰਾ ਚੀਜ਼ਾਂ ਜਿਹੜੀਆਂ ਉਹ ਮੁੱਲ ਮਿਲਦੀਆਂ ਨੇ। ਬਾਕੀ ਆਪਾਂ ਚੱਲਦੇ ਹਾਂ ਮੇਨ ਸਥਾਨ ਵੱਲ ਨੂੰ, ਜਿੱਧਰ ਮੇਨ ਸਥਾਨ ਹੈ। ਇੱਥੇ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਵੀ ਉੱਥੇ ਵੀ ਇੱਕ ਪਿੱਪਲ ਹੈ, ਉੱਥੇ ਵੀ ਇਸੇ ਤਰ੍ਹਾਂ ਜਿਹੜਾ ਉਹ ਮੱਥਾ ਉਹ ਟਿਕਦਾ। ਤੇ ਆਪਾਂ ਇੱਥੋਂ ਪਤਾ ਕਰ ਲੈਂਦੇ ਹਾਂ ਵੀ ਕਿਹੜਾ ਰਸਤਾ ਜਾਂਦਾ, ਕਿਉਂਕਿ ਪਹਿਲੀ ਵਾਰ ਆਪਾਂ ਇੱਥੇ ਜਿਹੜਾ ਉਹ ਆਏ ਹਾਂ, ਤਾਂ ਕਰਕੇ ਪਹਿਲੀ ਵਾਰ ਜਦੋਂ ਆਪਾਂ ਕਿਤੇ ਵੀ ਥਾਂ ਤੇ ਆਉਂਦੇ ਹਾਂ ਤਾਂ ਪਤਾ ਨਹੀਂ ਲੱਗਦਾ ਹੈਗਾ, ਪੁੱਛਣਾ ਪੈਂਦਾ ਹੈ। ਤੇ ਇੱਧਰ ਇੱਥੇ ਗੁਰਦੁਆਰਾ ਸਾਹਿਬ ਵੀ ਨੇ, ਤੇ ਇੱਥੇ ਗੁਰਦੁਆਰਾ ਸਾਹਿਬ ਵੀ ਨੇ, ਇਹਨਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਨਾਲੇ ਇੱਕ ਇੱਥੇ ਮੰਦਿਰ ਹੈ, ਨਾਲੇ ਗੁਰਦੁਆਰਾ ਸਾਹਿਬ ਨੇ। ਤੇ ਇਸੇ ਤਰ੍ਹਾਂ ਇੱਥੇ ਭਾਰੀ ਇਕੱਠ ਜਿਹੜਾ ਉਹ ਹੁੰਦਾ ਸੰਗਤਾਂ ਦਾ ਨਾ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇਗੀਆਂ, ਜਾਂ ਹੋਰ ਹਰਿਆਣੇ ਚੋਂ ਵੀ, ਤਿੰਨ ਚਾਰ ਸਟੇਟਾਂ ਦੀਆਂ ਸੰਗਤਾਂ ਇੱਥੇ ਜਿਹੜੀਆਂ ਆਉਂਦੀਆਂ ਨੇ। ਤੇ ਇੱਧਰ ਸਾਹਮਣੇ ਹੈਗਾ ਮੰਦਿਰ ਹਨਾ, ਤੇ ਆਹ ਥਾਂ ਤੇ ਇੱਕ ਸਰੋਵਰ ਜਿਹੜਾ ਉਹ ਬਣਿਆ ਹੋਇਆ। ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਵੀ ਇੱਥੇ ਕਿਸ ਤਰ੍ਹਾਂ ਜਿਹੜਾ ਉਹ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਹਨਾ। ਤੇ ਇੱਥੇ ਵੀ ਤੇਲ ਪਿਆ ਹਨਾ, ਦੀਵੇ ਪਏ ਨੇ, ਤੇ ਇੱਥੋਂ ਦੀਵੇ ਖਰੀਦ ਕੇ ਫਿਰ ਅੰਦਰ ਜਿਹੜੇ ਉਹ ਲਾਏ ਜਾਂਦੇ ਨੇ। ਤੇ ਇੱਥੇ ਅੰਦਰੋਂ ਅੰਦਰ ਆਪਾਂ ਐਂਟਰੀ ਜਿਹੜੀ ਉਹ ਕਰ ਲੈਂਦੇ ਆਂਗੇ।
ਤੇ ਇਸੇ ਤਰ੍ਹਾਂ ਇੱਥੇ ਬਹੁਤ ਰਸ਼ ਜਿਹੜਾ ਉਹ ਹੁੰਦਾ ਹਨਾ। ਤੇ ਇੱਥੇ ਦੀਵੇ ਜਿਵੇਂ ਤੁਹਾਨੂੰ ਦਿਖਾ ਵੀ ਦਿੰਦੇ ਆਪਾਂ ਲਾਏ ਹੋਏ, ਤੇ ਇਸ ਤਰ੍ਹਾਂ ਇੱਥੇ ਦੀਵੇ ਜਿਹੜੇ ਉਹ ਲਾਏ ਜਾਂਦੇ ਨੇ ਬਾਹਰ। ਜਿਵੇਂ ਦੁਕਾਨਾਂ ਤੋਂ ਆਪਾਂ ਤੁਹਾਨੂੰ ਦੀਵੇ ਜਿਹੜੇ ਉਹ ਦਿਖਾਏ ਸੀ ਨਾ ਵੀ ਦੀਵੇ ਮਿਲਦੇ ਨੇ, ਤੇ ਐਵੇਂ ਇੱਥੇ ਦੀਵੇ ਜਿਹੜੇ ਉਹ ਲਾਉਂਦੇ ਨੇ ਸਰੋਂ ਦੇ ਤੇਲ ਦੇ। ਤੇ ਅੱਗੇ ਚੱਲਦੇ ਆਂਗੇ ਆਪਾਂ। ਤੇ ਇੱਧਰ ਮੰਦਿਰ ਜਿਹੜਾ ਉਹ ਬਣਿਆ ਹੋਇਆ। ਪਹਿਲਾਂ ਇੱਥੇ ਦੀਵੇ ਜਿਹੜੇ ਉਹ ਲਾਏ ਜਾਂਦੇ ਨੇ, ਫਿਰ ਅੰਦਰ ਮੰਦਿਰ ਦੇ ਜਿਹੜੇ ਉਹ ਦਰਸ਼ਨ ਕੀਤੇ ਜਾਂਦੇ ਨੇ। ਤੇ ਇੱਧਰ ਬਣਿਆ ਹੋਇਆ ਸਾਹਮਣੇ ਸਰੋਵਰ, ਬਹੁਤ ਵੱਡਾ ਸਰੋਵਰ ਹੈ। ਤੇ ਇੱਥੇ ਇਸ ਤਰ੍ਹਾਂ ਸਾਰੇ ਆਉਂਦੇ ਨੇ ਹਨਾ, ਮੱਥਾ ਜਿਹੜਾ ਉਹ ਟੇਕਦੇ ਨੇ, ਨਾਰੀਅਲ ਵਗੈਰਾ ਚੜਾਉਂਦੇ ਨੇ। ਤੇ ਸਰੋਵਰ ਦੇ ਕੰਢੇ ਤੇ ਸਾਰੇ ਇੱਥੇ ਜਿਹੜੇ ਉਹ ਪੰਡਤ ਬੈਠੇ ਨੇ।
ਭਾਜੀ, ਇੱਧਰ ਨੂੰ ਹੋਇਓ ਮਾੜਾ ਜਿਹਾ।
ਲਓ ਜੀ, ਆਪਾਂ ਬਿਲਕੁਲ ਕੰਢੇ ਤੇ ਆ ਗਏ ਇੱਥੇ ਸਰੋਵਰ ਦੇ। ਤੇ ਇਸ ਤਰ੍ਹਾਂ ਇੱਥੇ ਆਉਂਦੀਆਂ ਨੇ ਸੰਗਤਾਂ ਤੇ ਇੱਥੇ ਇਸ਼ਨਾਨ ਵੀ ਜਿਹੜੀਆਂ ਉਹ ਕਰਦੀਆਂ ਨੇ ਸੰਗਤਾਂ ਆ ਕੇ। ਪਿੱਛੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀ ਦੀਵੇ ਜਿਹੜੇ ਉਹ ਲਾਏ ਜਾਂਦੇ ਨੇ, ਫਿਰ ਉਧਰ ਸਾਹਮਣੇ ਜਿਵੇਂ ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇਗੀਆਂ। ਲਓ ਜੀ, ਆਪਾਂ ਅੱਗੇ ਆ ਗਏ। ਪਹਿਲਾਂ ਤੁਹਾਨੂੰ ਆਪਾਂ ਪਿੱਛੇ ਸਥਾਨ ਜਿਹੜਾ ਉਹ ਦਿਖਾਇਆ ਸੀ ਹਨਾ, ਉੱਥੇ ਮੱਥਾ ਜਿਹੜਾ ਉਹ ਟੇਕਿਆ ਜਾਂਦਾ। ਬਾਕੀ ਸਰੋਵਰ ਇੱਥੇ ਜਿਹੜਾ ਉਹ ਬਣਿਆ ਹੋਇਆ, ਜਿਹਦੇ ਵਿੱਚ ਸੰਗਤਾਂ ਇਸ਼ਨਾਨ ਜਿਹੜਾ ਉਹ ਕਰਦੀਆਂ ਨੇਗੀਆਂ ਤੇ ਇੱਥੇ ਹਵਨ ਵਗੈਰਾ ਵੀ ਜਿਹੜਾ ਉਹ ਕੀਤਾ ਜਾਂਦਾ। ਤੇ ਇਸ ਤਰ੍ਹਾਂ ਹਵਨ ਜਿਹੜਾ ਉਹ ਹੁੰਦਾ ਆਪਣੇ ਬਜ਼ੁਰਗਾਂ ਨੂੰ, ਮਤਲਬ ਉਹਨਾਂ ਦੀ ਸ਼ਾਂਤੀ ਵਾਸਤੇ। ਤੇ ਅੱਗੇ ਆਪਾਂ ਦੇਖ ਲਾਂਗੇ ਅੱਗੇ ਜਾ ਕੇ। ਤੇ ਹਰੇਕ ਸਾਲ ਇਸ ਤਰ੍ਹਾਂ ਹੀ ਇੱਥੇ ਬਹੁਤ ਭਾਰੀ ਜਿਹੜਾ ਉਹ ਇਕੱਠ ਹੁੰਦਾ ਹੈ। ਤੇ ਬਹੁਤ ਪੁਰਾਣਾ ਜਿਹੜਾ ਇਹ ਮੇਲਾ, ਪਹਿਲਾਂ ਤਾਂ ਇੱਕ ਇੱਕ ਮਹੀਨਾ ਜਿਹੜਾ ਉਹ ਮੇਲਾ ਚੱਲਦਾ ਹੁੰਦਾ ਸੀਗਾ, ਤੇ ਹੁਣ ਇਹ ਜਿਵੇਂ 3-4 ਦਿਨਾਂ ਦਾ ਮੇਲਾ ਹੁੰਦਾ। ਪਹਿਲਾਂ ਤਾਂ ਬਹੁਤ ਮਤਲਬ ਲੰਬਾ ਸਮਾਂ ਇਹ ਮੇਲਾ ਜਿਹੜਾ ਉਹ ਚੱਲਦਾ ਸੀ। ਤੇ ਇੱਕ ਸਥਾਨ ਉਧਰ ਵੀ ਜਿਹੜਾ ਉਹ ਬਣਿਆ ਹੋਇਆ ਬਿਲਕੁਲ ਵਿਚਾਲੇ, ਉਹ ਵੀ ਸਥਾਨ ਜਿਹੜਾ ਇੱਥੇ ਉਹ ਹੈਗਾ, ਆਹ ਸਥਾਨ ਬਣਿਆ ਹੋਇਆ ਇੱਥੇ। ਤੇ ਇਹ ਸਾਰਾ ਇੱਥੇ ਮੇਨ ਸਥਾਨ ਹੈਗਾ ਜਿਹੜਾ। ਇੱਕ ਇੱਥੇ ਵੀ ਸਥਾਨ ਜਿਹੜਾ ਉਹ ਬਣਿਆ ਹੋਇਆ, ਉੱਪਰ ਲਿਖਿਆ ਹੋਇਆ ਪ੍ਰਾਚੀਨ ਮੰਦਿਰ। ਇਹ ਬਿਲਕੁਲ ਜਿਹੜਾ ਆਪਾਂ ਸਰੋਵਰ ਤੁਹਾਨੂੰ ਦਿਖਾਇਆ ਸੀ ਨਾ, ਉਹਦੇ ਬਿਲਕੁਲ ਵਿਚਕਾਰ ਬਣਿਆ ਹੋਇਆ। ਤੇ ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਸਾਰਾ ਜਿਹੜਾ ਇਹ ਸਰੋਵਰ ਆ ਗਿਆ ਨਾ, ਤੇ ਇੱਧਰ ਆਪਾਂ ਪਹਿਲਾਂ ਦੂਸਰੀ ਸਾਈਡ ਸੀਗੇ, ਹੁਣ ਆਪਾਂ ਆਹ ਸਾਈਡ ਆ ਗਏ। ਤੇ ਇੱਥੇ ਸਥਾਨ ਜਿਹੜਾ ਇਹ ਬਣਿਆ ਹੋਇਆ ਵਾ। ਤੇ ਇਹਦੇ ਇੱਧਰਲੀ ਸਾਈਡ ਵੀ ਜਿਹੜਾ ਇਹ ਸਰੋਵਰ ਹੈ, ਤੇ ਇੱਥੇ ਵੀ ਸਾਰੀਆਂ ਸੰਗਤਾਂ ਇਸ਼ਨਾਨ ਜਿਹੜਾ ਉਹ ਕਰ ਰਹੀਆਂ ਨੇ। ਤੇ ਇਸੇ ਤਰ੍ਹਾਂ ਇੱਥੇ ਹਰੇਕ ਸਾਲ ਬਹੁਤ ਭਾਰੀ ਇਕੱਠ ਹੁੰਦਾ ਸੰਗਤਾਂ ਦਾ। ਸੰਗਤਾਂ ਆਉਂਦੀਆਂ ਨੇ, ਇੱਥੇ ਦਰਸ਼ਨ ਕਰਦੀਆਂ ਨੇ, ਆ ਕੇ ਮੱਥਾ ਜਿਹੜਾ ਉਹ ਟੇਕਦੀਆਂ ਨੇ।
ਤੇ ਇਸ ਤਰ੍ਹਾਂ ਇਹਦੇ ਚਾਰੇ ਪਾਸੇ ਜਾਣ ਨੂੰ ਜਿਹੜਾ ਉਹ ਰਸਤਾ ਬਣਿਆ ਹੋਇਆ। ਬਾਕੀ ਆਪਾਂ ਤੁਹਾਨੂੰ ਉਹ ਪਿੱਪਲ ਵੀ ਜਿਹੜਾ ਉਹ ਦਿਖਾ ਦਿੰਦੇ ਆ। ਇਹ ਮੰਦਿਰ ਦੇ ਬਿਲਕੁਲ ਨੇੜੇ ਹੀ ਉਹ ਪਿੱਪਲ ਆ, ਜਿਹਦੇ ਆਲੇ ਦੁਆਲੇ ਜਿਹੜਾ ਉਹ ਚਿੱਟਾ ਧਾਗਾ ਲਪੇਟਿਆ ਜਾਂਦਾ, ਜਿਵੇਂ ਬਾਹਰਲੀ ਵਾਲੀ ਸਾਈਡ ਆਪਾਂ ਜਿਹੜਾ ਉਹ ਦੇਖਿਆ ਸੀ। ਇਹ ਮੰਦਿਰ ਹੈ, ਇਹ ਮੰਦਿਰ ਦੇ ਆਲੇ ਦੁਆਲੇ ਦੀ ਸਾਰਾ ਇਹ ਰਸਤਾ ਹਨ। ਤੇ ਚੱਲਦੇ ਹਾਂ ਹੁਣ ਆਪਾਂ ਉਹ ਪਿੱਪਲ ਵੱਲ ਨੂੰ, ਜਿੱਥੇ ਚਿੱਟਾ ਧਾਗਾ ਜਿਹੜਾ ਉਹ ਲਪੇਟਦੀਆਂ ਨੇ। ਤੇ ਇਸੇ ਤਰ੍ਹਾਂ, ਹਾਂਜੀ, ਕਿੱਥੋਂ ਆਏ ਹੋ ਜੀ? ਖੰਨੇ ਤੋਂ। ਠੀਕ, ਕਰ ਲਏ ਦਰਸ਼ਨ ਜੀ? ਠੀਕ ਹੈ ਜੀ, ਠੀਕ ਹੈ। ਐਵੇਂ ਇਹ Sukh Punjabi Vlogs ਤੋਂ, ਇਹ ਦੂਰੋਂ Sukh Punjabi Vlogs ਦਾ ਬਈ। ਐਵੇਂ ਆਉਂਦੀਆਂ ਨੇ ਸੰਗਤਾਂ ਦੂਰੋਂ ਦੂਰੋਂ ਹਨਾ ਇੱਥੇ ਪਹੋਏ ਦੇ ਵਿੱਚ, ਜਿਵੇਂ ਆ ਬਾਈ ਹੋਣੀ ਆਏ ਹੋਏ ਨੇ, ਤੇ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਹਨਾ। ਤੇ ਇਸੇ ਤਰ੍ਹਾਂ ਆਪਾਂ ਨੂੰ ਹਰੇਕ ਮੇਲੇ ਤੇ ਨਵੀਂ ਨਵੀਂ ਚੀਜ਼ ਜਿਹੜੀ ਉਹ ਦੇਖਣ ਨੂੰ ਮਿਲਦੀ ਹੈਗੀ। ਤੇ ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ, ਜਿਵੇਂ ਆਹ ਸਰੋਂ ਦਾ ਤੇਲ ਦੇਖ ਰਹੇ ਹੋ, ਚਿੱਟਾ ਧਾਗਾ ਜਿਹੜਾ ਉਹ ਤੁਸੀਂ ਦੇਖ ਰਹੇ ਹੋ, ਐਵੇਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਦੀਵੇ ਵਾਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇੱਧਰ ਸਾਹਮਣੇ ਉਹ ਪਿੱਪਲ ਹੈ, ਉਹ ਆਪਾਂ ਪਿੱਪਲ ਜਿਹੜਾ ਉਹ ਜਾ ਕੇ ਦੇਖ ਲੈਂਦੇ ਆ, ਜਿੱਥੇ ਜਿਹੜਾ ਉਹ ਚਿੱਟਾ ਧਾਗਾ ਉਹ ਲਪੇਟਿਆ ਜਾਂਦਾ, ਜਿਵੇਂ ਬਾਹਰ ਵਾਲੀ ਸਾਈਡ ਆਪਾਂ ਇੱਕ ਜਿਹੜਾ ਉਹ ਦੇਖਿਆ ਸੀਗਾ। ਤੇ ਇਹ ਇੱਥੇ ਮੇਨ ਸਥਾਨ ਦੇ ਜਿਹੜਾ ਮੰਦਿਰ ਦੇ ਬਿਲਕੁਲ ਨੇੜੇ ਹੀ ਹੈ ਤੇ ਬਹੁਤ ਭਾਰੀ ਇੱਥੇ ਇਕੱਠ ਜਿਹੜਾ ਉਹ ਹੋਇਆ ਹੋਇਆ। ਆਹ ਸਾਈਡ ਸਾਰਾ ਸਰੋਵਰ ਆ ਗਿਆ ਤੇ ਸਰੋਵਰ ਦੇ ਨਾਲ ਇਹ ਜਿਹੜਾ ਉਹ ਪੇੜ ਹੈ। ਤੇ ਆਹ ਜਿਹੜਾ ਉਹ ਪਿੱਪਲ ਦਾ ਇਹ ਦਰਖਤ ਹੈ, ਪਿੱਪਲ ਦਾ ਇਹ ਦਰਖਤ ਹੈ। ਪਿੱਪਲ ਦੇ ਦਰਖਤ ਦੇ ਆਲੇ ਦੁਆਲੇ ਜਿਹੜਾ ਉਹ ਚਿੱਟਾ ਧਾਗਾ ਉਹ ਲਪੇਟਿਆ ਜਾਂਦਾ। ਉੱਪਰ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਬੋਰਡ ਆਪਾਂ ਪੜ੍ਹ ਲੈਂਦੇ ਆਗੇ। ਸਾਹਮਣੇ ਬੋਰਡ ਲੱਗਿਆ ਹੋਇਆ, "प्रेत पिपल, पितरों की शांति के लिए जल चढ़ाएं" ਲਿਖਿਆ ਹੋਇਆ ਵੀ ਪਿੱਤਰਾਂ ਦੀ ਸ਼ਾਂਤੀ ਵਾਸਤੇ ਇੱਥੇ ਤੁਸੀਂ ਜਲ ਚੜਾਓ। ਤੇ ਨੇੜੋਂ ਵੀ ਆਪਾਂ ਜਿਹੜਾ ਉਹ ਦੇਖ ਲੈਂਦੇ ਆ, ਸਾਰੇ ਬਾਲਟੀਆਂ ਦੇ ਵਿੱਚ ਲੈ ਕੇ ਆਉਂਦੇ ਨੇ ਜਲ ਤੇ ਉੱਪਰ ਜਲ ਜਿਹੜਾ ਇਹਦੇ ਤੇ ਪਾਉਂਦੇ ਨੇਗੇ। ਸਾਰੇ ਬਾਲਟੀਆਂ ਭਰਦੇ ਨੇ ਉਧਰੋਂ।
मोक्ष के लिए दान पात्र दान।
ਬਾਲਟੀਆਂ ਦੇ ਵਿੱਚ ਜਲ ਲਿਆ ਕੇ ਉੱਪਰ ਜਿਹੜਾ ਇਹਦੇ ਤੇ ਪਾਉਂਦੇ ਨੇਗੇ।
बड़े प्यार से जल चढ़ाएंगे, राम राम कहते हुए जल चढ़ाएंगे, राम राम कहते हुए धागा बांधेंगे, धक्का मुक्की ना करेंगे।
ਲਓ ਜੀ, ਇਸ ਤਰ੍ਹਾਂ ਇੱਥੇ ਜਲ ਜਿਹੜਾ ਉਹ ਚੜਾਇਆ ਜਾਂਦਾ, ਜਿਵੇਂ ਆਹ ਇੱਥੋਂ ਬਾਲਟੀਆਂ ਲੈ ਕੇ ਜਾ ਰਹੀਆਂ ਨੇ ਹਨਾ ਸਾਰੀਆਂ ਸੰਗਤਾਂ, ਬਾਲਟੀਆਂ ਲੈ ਕੇ ਫਿਰ ਉੱਪਰ ਜਿਹੜਾ ਉਹ ਜਲ ਚੜਾਇਆ ਜਾਂਦਾ। ਤੇ ਇੱਥੇ ਆਲੇ ਦੁਆਲੇ ਐਵੇਂ ਧਾਗਾ ਜਿਹੜਾ ਉਹ ਲਪੇਟਿਆ ਜਾਂਦਾ। ਬਹੁਤ ਵੱਡਾ ਇਹ ਦਰਖਤ ਆ ਪਿੱਪਲ ਦਾ। ਆ ਸਾਰਿਆਂ ਦੇ ਹੱਥਾਂ 'ਚ ਪਾਣੀ ਵਾਲੀਆਂ ਬਾਲਟੀਆਂ ਨੇ, ਸਾਰਿਆਂ ਦੇ ਹੱਥਾਂ 'ਚ ਪਾਣੀ ਵਾਲੀਆਂ ਬਾਲਟੀਆਂ ਨੇ। ਪਾਣੀ ਪਾ ਕੇ ਉੱਪਰ ਉਹਦੇ ਉੱਪਰ ਧਾਗਾ ਲਪੇਟਦੇ ਨੇ।
ਤੇ ਇੱਧਰ ਇੱਥੇ ਨਾਲ ਇਹ ਜਿਹੜਾ ਉਹ ਸਰੋਵਰ ਹੈ, ਸਰੋਵਰ ਦੇ ਵਿੱਚੋਂ ਸਾਰੇ ਬਾਲਟੀਆਂ ਭਰ ਕੇ ਲੈ ਕੇ ਆਉਂਦੇ ਨੇ। ਆਹ ਸਰੋਵਰ ਹੈ, ਇੱਥੋਂ ਬਾਲਟੀਆਂ ਸਾਰੇ ਭਰਦੇ ਨੇ। ਬਾਲਟੀਆਂ ਭਰ ਕੇ ਫਿਰ ਉਧਰ ਜਿਹੜੀਆਂ ਪਿੱਪਲ ਤੇ ਪਾਉਂਦੇ ਨੇਗੇ। ਇੱਥੋਂ ਦਿਖਾ ਵੀ ਦਿੰਦੇ ਆ, ਜਿਵੇਂ ਸਾਰੇ ਬਾਲਟੀਆਂ ਭਰ ਰਹੇ ਨੇ, ਸੰਗਤਾਂ ਬਾਲਟੀਆਂ ਭਰ ਰਹੀਆਂ ਨੇਗੀਆਂ। ਇਸ ਸਰੋਵਰ ਦੇ ਵਿੱਚੋਂ ਬਾਲਟੀਆਂ ਭਰੀ ਜਾਂਦੀਆਂ ਨੇਗੀਆਂ। ਆਹ ਜਿਵੇਂ ਵੀਰ ਹੋਣੀ ਜਾ ਰਹੇ ਨੇ ਨਾ ਬਾਲਟੀਆਂ ਭਰਨ। ਲਓ ਜੀ, ਇਸ ਤਰ੍ਹਾਂ ਬਾਲਟੀਆਂ ਭਰ ਕੇ ਫਿਰ ਪਿੱਪਲ ਤੇ ਪਾਈਆਂ ਜਾਂਦੀਆਂ ਨੇ। ਇਹ ਸਾਰਾ ਮੇਨ ਸਥਾਨ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਹੈ ਨਾ, ਮੇਨ ਸਥਾਨ ਦੇ ਸਾਰੇ ਆਪਾਂ ਅੰਦਰੋਂ ਦਰਸ਼ਨ ਕਰਾਏ ਨੇ। ਤੇ ਇਸ ਤਰ੍ਹਾਂ ਭਾਰੀ ਇਕੱਠ ਹੁੰਦਾ ਮੇਲੇ ਤੇ। ਤੇ ਹੁਣ ਆਪਾਂ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਸਾਹਮਣੇ ਇੱਥੇ ਬੋਰਡ ਜਿਹੜਾ ਉਹ ਲੱਗਿਆ ਹੋਇਆ ਇਤਿਹਾਸ ਵਾਲਾ ਹੈ ਨਾ, ਤੇ ਬੋਰਡ ਆਪਾਂ ਸਾਰਾ ਉਹ ਪੜ੍ਹਦੇ ਹਾਂ ਇਤਿਹਾਸ। ਤੇ ਇਹ ਜਿਹੜਾ ਇਤਿਹਾਸਕ ਉਹ ਸਥਾਨ ਹੈ। ਤੇ ਇਸ ਬੋਰਡ ਤੇ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਵੀ ਲਿਖਿਆ ਹੋਇਆ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਨੌਵੀਂ ਪਿਹੋਵਾ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਤੇ ਇੱਥੇ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਪਹਿਲਾਂ ਇੱਥੇ ਇਤਿਹਾਸ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ। ਇੱਥੇ ਦੱਸਿਆ ਹੋਇਆ ਵੀ ਪਹਿਲੇ ਪ੍ਰਚਾਰ ਦੌਰੇ ਤੋਂ ਵਾਪਸੀ ਸਮੇਂ ਸੰਨ 1507 ਈਸਵੀ ਨੂੰ ਇਸ ਪਾਵਨ ਸਥਾਨ ਤੇ ਗੁਰੂ ਨਾਨਕ ਦੇਵ ਜੀ ਪਹੁੰਚੇ ਅਤੇ ਲੋਕਾਂ ਨੂੰ ਪਿੱਤਰ ਪੂਜਾ ਤੋਂ ਰੋਕਿਆ ਤੇ ਉਪਦੇਸ਼ ਕੀਤਾ ਕਿ ਮਰਨ ਤੋਂ ਬਾਅਦ ਕੀਤਾ ਦਾਨ ਜੀਵ ਨੂੰ ਨਹੀਂ ਪਹੁੰਚਦਾ, ਜੀਵ ਦੇ ਕੀਤੇ ਕਰਮ ਹੀ ਜੀਵ ਦੇ ਨਾਲ ਜਾਂਦੇ ਹਨ। ਇਹ ਸਾਰਾ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਤਿਹਾਸ ਹੈ। ਤੇ ਇੱਥੇ ਫਿਰ ਉਸ ਤੋਂ ਬਾਅਦ ਚੋਂ ਸ੍ਰੀ ਗੁਰੂ ਅਮਰਦਾਸ ਜੀ ਨਾਲ ਜਿਹੜਾ ਉਹ ਸੰਬੰਧਿਤ ਇਤਿਹਾਸ ਹੈ। ਸ੍ਰੀ ਗੁਰੂ ਅਮਰਦਾਸ ਜੀ ਨੇ ਸੰਨ 1560 ਈਸਵੀ ਨੂੰ ਇਸ ਸਥਾਨ ਤੇ ਚਰਨ ਪਾਏ ਅਤੇ ਉਪਦੇਸ਼ ਕੀਤਾ ਕਿ ਤੀਰਥਾਂ ਤੇ ਜਾਣ ਲਈ ਸ਼ਾਂਤੀ ਨਹੀਂ ਮਿਲਦੀ, ਤੀਰਥਾਂ ਤੇ ਜਾਣ ਨਾਲ ਸ਼ਾਂਤੀ ਨਹੀਂ ਮਿਲਦੀ, ਗੁਰੂ ਹੀ ਸੱਚਾ ਤੀਰਥ ਹੈ ਤੇ ਨਾਮ ਸਿਮਰਨ ਕਰਨਾ ਹੀ ਮਨੁੱਖ ਦਾ ਕਰਮ ਹੈ। ਤੇ ਫਿਰ ਇੱਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਜਿਹੜਾ ਉਹ ਇਤਿਹਾਸ ਲਿਖਿਆ ਹੋਇਆ। ਸੰਨ 1616 ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਪਾਵਨ ਸਥਾਨ ਤੇ ਪਹੁੰਚੇ ਅਤੇ ਉਪਦੇਸ਼ ਕੀਤਾ ਕਿ ਜਾਤ ਪਾਤ, ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਪ੍ਰਭੂ ਦੀ ਬੰਦਗੀ ਕਰੋ। ਫਿਰ ਉਸ ਤੋਂ ਬਾਅਦ ਚੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਪਹੁੰਚੇ। ਸੰਨ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਇਸ ਪਾਵਨ ਸਥਾਨ ਤੇ ਪਹੁੰਚੇ ਅਤੇ ਔਰੰਗਜ਼ੇਬ ਤੋਂ ਸਹਿਮੇ ਹੋਏ ਪੰਡਤ ਲੋਕ ਇਕੱਠੇ ਹੋ ਕੇ ਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ ਕਿ ਸਾਡਾ ਕੀ ਬਣੇਗਾ? ਗੁਰੂ ਜੀ ਨੇ ਕਿਹਾ ਕਿ ਡਰਨ ਦੀ ਲੋੜ ਨਹੀਂ। ਇਹ ਸਾਰਾ ਇਤਿਹਾਸ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਫਿਰ ਉਸ ਤੋਂ ਥੱਲੇ ਜਿਹੜਾ ਇਤਿਹਾਸ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ, ਇੱਥੇ ਲਿਖਿਆ ਹੋਇਆ ਵੀ ਸੈਯਦ ਭੀਖਮ ਸ਼ਾਹ ਨੂੰ ਮਿਲਣ ਲਈ ਜਦੋਂ ਗੁਰੂ ਜੀ ਘੜਾਮ ਆਏ, ਉਸ ਤੋਂ ਬਾਅਦ ਸਿਆਣਾ ਸਹਿੰਦਾ ਹੁੰਦੇ ਹੋਏ ਇਸ ਸਥਾਨ ਤੇ ਆਏ ਅਤੇ ਧਰਮ ਦੇ ਨਾਮ ਤੇ ਦਾਨ ਲੈਣ ਤੋਂ ਰੋਕਿਆ ਅਤੇ ਕਿਹਾ ਕਿ ਇਸ ਦਾ ਲੇਖਾ ਦੇਣਾ ਪਵੇਗਾ। ਇਸ ਸਥਾਨ ਦੇ ਦਰਸ਼ਨ ਕਰਨ ਨਾਲ ਇਸ਼ਨਾਨ ਦੀਆਂ ਮਨੋਕਾਮਨਾ ਜਿਹੜੀਆਂ ਉਹ ਪੂਰਨ ਹੋਣਗੀਆਂ। ਤੇ ਇਹ ਸਾਰਾ ਇਤਿਹਾਸ ਇੱਥੇ ਜਿਹੜਾ ਉਹ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਤੇਗ ਬਹਾਦਰ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਇਹ ਜਿਹੜੇ ਸਥਾਨ ਤੇ ਉਹ ਆਏ ਹੋਏ ਨੇ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ।
ਬਾਕੀ ਇੱਧਰ ਜਿਹੜਾ ਆਪਾਂ ਤੁਹਾਨੂੰ ਸਥਾਨ ਦਿਖਾਇਆ ਸੀ ਮੰਦਿਰ, ਮੰਦਿਰ ਦੇ ਬਿਲਕੁਲ ਨਾਲ ਇਹ ਗੁਰਦੁਆਰਾ ਸਾਹਿਬ ਨੇ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਥੇ ਨਿਸ਼ਾਨ ਸਾਹਿਬ ਵੀ ਜਿਹੜੇ ਉਹ ਸੁਸ਼ੋਭਿਤ ਨੇ, ਆਪਾਂ ਉੱਪਰ ਜਿਹੜੇ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਐਂਟਰੀ ਤੇ ਲੱਗੇ ਹੋਏ ਨੇ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਆਪਾਂ ਦਰਸ਼ਨ ਜਿਹੜੇ ਉਹ ਕਰਕੇ ਆਉਂਦੇ ਹਾਂ।
ਘੜਿਆਂ ਦਾ, ਨਲਕਿਆਂ ਦਾ, ਖੂਹੀਆਂ ਦਾ, ਨਹਿਰਾਂ ਦਾ ਪਾਣੀ ਤੋਂ ਬੜੇ ਤੰਗ ਹੋ ਗਏ। ਤੇ ਫਿਰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਜਦੋਂ ਝੁਕ ਗਏ ਤੇ ਪਾਤਸ਼ਾਹ ਜੀ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਨੇ, ਗੁਰੂ ਦੇ ਪਿਆਰਿਓ, ਜਿਹਨੂੰ ਵੀ ਤਾਰਿਆ ਹੈ, ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਸ਼ਬਦਾਂ ਦੇ ਨਾਲ ਹੀ ਤਾਰਿਆ। ਕਿਸੇ ਨਾਲ ਲੜੇ ਨਹੀਂ, ਕਿਸੇ ਨੂੰ ਮਾੜਾ ਸ਼ਬਦ ਨਹੀਂ ਕਿਹਾ, ਗੁਰਬਾਣੀ ਨਾਲ ਜੋੜਿਆ। ਗੁਰਬਾਣੀ ਦੇ ਨਾਲ ਹੀ ਧੰਨ ਸ਼੍ਰੀ ਗੁਰੂ ਨਾਨਕ।
ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਵੀ ਜਿਹੜਾ ਉਹ ਪ੍ਰਬੰਧ ਹੈਗਾ ਹਨਾ। ਤੇ ਇੱਧਰ ਲੰਗਰ ਜਿਹੜਾ ਉਹ ਚੱਲ ਰਿਹਾ, ਬਾਕੀ ਸੰਗਤਾਂ ਲੰਗਰ ਜਿਹੜਾ ਉਹ ਛਕ ਰਹੀਆਂ ਨੇ। ਤੇ ਇਹ ਸਾਰਾ ਇਤਿਹਾਸ ਹੈ ਇਸ ਸਥਾਨ ਦਾ, ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਗੁਰਦੁਆਰਾ ਸਾਹਿਬ ਹੈਗੇ ਨੇ ਪਹੋਏ ਦੇ ਵਿੱਚ। ਬਾਕੀ ਇੱਥੇ ਤੁਸੀਂ ਇਕੱਠ ਦੇਖ ਲਿਆ, ਇਸੇ ਤਰ੍ਹਾਂ ਹਰੇਕ ਸਾਲ ਬਹੁਤ ਭਾਰੀ ਇੱਥੇ ਇਕੱਠ ਹੁੰਦਾ। ਇਸੇ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਇੱਥੇ ਆਉਂਦੀਆਂ ਨੇ। ਇਹ ਗੁਰਦੁਆਰਾ ਸਾਹਿਬ ਸੀ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਲਓ ਜੀ, ਆਪਾਂ ਅੰਦਰੋਂ ਜਿਹੜੇ ਉਹ ਦਰਸ਼ਨ ਕਰਵਾਤੇ ਹਨਾ ਤੁਹਾਨੂੰ। ਬਾਕੀ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਦਰਸ਼ਨ ਜਿਹੜੇ ਉਹ ਕਰਕੇ ਆਏ ਆ। ਤੇ ਇੱਥੇ ਨਾਲ ਬਾਹਰ-ਬਾਹਰ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਅੱਜ ਜਿਵੇਂ ਇੱਥੇ ਡਮਰੂ ਪਏ ਨੇ ਤੇ ਇਸ ਤਰ੍ਹਾਂ ਦੀਆਂ, ਬਾਕੀ ਹੋਰ ਕੁਝ ਬੱਚਿਆਂ ਦੇ ਖਿਡੌਣੇ ਹੋ ਗਏ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਉਹ ਖਿਡੌਣੇ ਜਿਹੜੇ ਉਹ ਹੈਗੇ ਨੇ, ਇਸ ਤਰ੍ਹਾਂ ਦੇ ਜਿਹੜੇ ਖਿਡੌਣੇ ਨੇ ਇੱਥੇ। ਤੇ ਐਵੇਂ ਇਹ ਜਿਹੜਾ ਉਹ ਮੇਲਾ ਭਰਦਾ ਹਨਾ, ਬਹੁਤ ਜ਼ਿਆਦਾ ਭਾਰੀ ਇਹ ਮੇਲੇ ਦੇ ਵਿੱਚ ਇਕੱਠ ਜਿਹੜਾ ਉਹ ਹੁੰਦਾ। ਸ਼ਹਿਰ ਦੇ ਵਿੱਚ ਜਿਹੜਾ ਉਹ ਸਥਾਨ ਬਣਿਆ ਹੋਇਆ ਤੇ ਰੋਡ ਦੇ ਦੋਨੋਂ ਪਾਸੇ ਦੁਕਾਨਾਂ ਲੱਗਦੀਆਂ ਨੇ, ਨਾਲ ਕੁਝ ਪ੍ਰਸ਼ਾਦ ਹੋ ਗਿਆ ਜਿਵੇਂ ਹਨਾ, ਅੰਦਰ ਮੱਥਾ ਟੇਕਣ ਵਾਸਤੇ ਜਾਂ ਘਰੇ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਸੰਗਤਾਂ, ਐਵੇਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਜਿਹੜੀ ਉਹ ਦੇਖ ਰਹੇ ਹੋਗੇ ਤੇ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਨਾਮ ਸ਼ਹਿਰ ਦਾ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਤੇ ਬੇਰ ਵਾਲੀਆਂ ਰੇਹੜੀਆਂ ਬਹੁਤ ਨੇ ਯਾਰ ਇੱਥੇ, ਮੈਂ ਬੇਰ ਬਹੁਤ ਪਿਆ ਦਾ, ਬੇਰ ਬਹੁਤ ਪਿਆ। ਇੱਧਰ ਆਟੋ ਹੀ ਆਟੋ ਦੇਖੋ ਤੁਸੀਂ, ਲਾਈਨਾਂ ਲੱਗੀਆਂ ਹੋਈਆਂ ਨੇ ਆਟੋਆਂ ਦੀਆਂ, ਬਹੁਤ ਜ਼ਿਆਦਾ ਲਾਈਨਾਂ ਹੀ ਲਾਈਨਾਂ ਨੇ। ਇਹ ਮੇਲੇ ਕਰਕੇ ਆਮ ਦਿਨਾਂ ਦੇ ਵਿੱਚ ਇੱਥੇ ਇੰਨਾ ਮਤਲਬ ਰਸ਼ ਨਹੀਂ ਹੁੰਦਾ। ਲਓ ਜੀ, ਹੁਣ ਆਪਾਂ ਆਏ ਆ ਉਹ ਸਾਈਡ ਜਿੱਥੇ ਝੂਲੇ ਲੱਗੇ ਹੋਏ ਨੇ। ਤੇ ਪਹਿਲਾਂ ਆਪਾਂ ਉਧਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਸੀ। ਮੰਦਿਰ ਤੋਂ ਥੋੜਾ ਜਿਹਾ ਦੂਰ ਆ ਕੇ ਜਿਹੜੇ ਉਹ ਝੂਲੇ ਲੱਗੇ ਹੋਏ ਨੇ, ਜਿਵੇਂ ਉਹ ਆਮ ਮੇਲਿਆਂ ਦੇ ਵਿੱਚ ਝੂਲੇ ਹੁੰਦੇ ਨੇ ਹਨਾ, ਬਹੁਤ ਵੱਡੇ ਵੱਡੇ ਝੂਲੇ, ਚੰਡੋਲ, ਕਿਸ਼ਤੀਆਂ ਇੱਥੇ ਜਿਹੜੇ ਉਹ ਹੈਗੇ ਨੇ। ਤੇ ਅੱਜ ਮੈਂ ਇੱਧਰ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ ਛੋਟੇ ਬੱਚਿਆਂ ਵਾਲੀ, ਤੇ ਇੱਧਰ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ। ਇਸ ਤਰ੍ਹਾਂ ਦੇ ਝੂਲੇ ਤੁਹਾਨੂੰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਣਗੇ।
ਬਹੁਤ ਵੱਡੇ ਵੱਡੇ ਝੂਲੇ ਨੇ ਤੇ ਚੱਲਦੇ ਆ, ਸਾਰਾ ਮੇਲਾ ਜਿਹੜਾ ਆਪਾਂ ਇਹ ਦੇਖਦੇ ਆਂਗੇ ਜਾ ਕੇ, ਹਨਾ। ਬਾਕੀ ਇੱਧਰ ਜਿਵੇਂ ਆ ਮਿੱਕੀ ਮਾਊਸ ਆ ਗਿਆ, ਇਸ ਤਰ੍ਹਾਂ ਬੱਚਿਆਂ ਦੇ ਵਾਸਤੇ ਝੂਲੇ ਤੇ ਇੰਜੋਏ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਇਹਦੇ ਨਾਲ ਆ ਕੁਝ ਗੇਮਸ ਨੇ, ਜੇ ਤੁਸੀਂ ਗੇਮਾਂ ਖੇਲਣੀਆਂ ਨੇ, ਗੇਮਾਂ ਖੇਲ ਕੇ ਇੰਜੋਏ ਕਰਨਾ ਤਾਂ ਗੇਮਾਂ ਵੀ ਇੱਥੇ ਖੇਡ ਸਕਦੇ ਹੋ। ਆ ਨਿਸ਼ਾਨੇ ਜਿਹੜੇ ਤੁਸੀਂ ਇਹਦੇ ਨਾਲ ਲਾ ਸਕਦੇ ਹੋ, ਆ ਜਿਹੜੀਆਂ ਰਫਲਾਂ ਪਈਆਂ ਨੇ। ਤੇ ਇਹਦੇ ਨਾਲ ਇੱਥੇ ਭੂਤ ਬੰਗਲਾ ਹਨਾ, ਭੂਤ ਬੰਗਲਾ ਬਣਿਆ ਹੋਇਆ। ਇਹਦੀ 70 ਰੁਪਏ ਟਿਕਟ ਹੈ ਜਿਹੜੀ ਐਂਟਰੀ ਟਿਕਟ ਭੂਤ ਬੰਗਲੇ ਦੀ। ਆਵਾਜ਼ਾਂ ਤੁਹਾਨੂੰ ਸੁਣਦੀਆਂ ਹੋਣਗੀਆਂ। 70 ਰੁਪਏ ਟਿਕਟ ਹੈ ਭੂਤ ਬੰਗਲੇ ਦੀ। ਬਾਕੀ ਹੋਰ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਹੈਗੇ ਨੇ ਸਾਹਮਣੇ, ਜਿਵੇਂ ਉਹ ਝੂਲਾ ਘੁੰਮ ਰਿਹਾ ਤੇ ਚੰਡੋਲ ਹੋ ਗਿਆ, ਕਿਸ਼ਤੀ ਹਨਾ, ਸਾਰੇ ਆਪਾਂ ਜਾ ਕੇ ਜਿਹੜੇ ਉਹ ਦੇਖਦੇ ਆ। ਤੇ ਇੱਥੇ ਵੀ ਕਾਫੀ ਜਿਹੜਾ ਇਕੱਠ ਹੋਇਆ ਹੋਇਆ ਤੇ ਇੱਥੇ ਪੁੱਛਣ ਤੇ ਪਤਾ ਲੱਗਿਆ ਸੀ ਵੀ ਕਹਿੰਦੇ ਸ਼ਾਮ ਟਾਈਮ ਇੱਥੇ ਹੋਰ ਵੀ ਜ਼ਿਆਦਾ ਇਕੱਠ ਹੋ ਜਾਂਦਾ। ਬਾਕੀ ਇੱਧਰ ਬੱਚਿਆਂ ਵਾਸਤੇ ਇਸ ਤਰ੍ਹਾਂ ਦੇ ਝੂਲੇ ਜਿਹੜੇ ਉਹ ਹੈਗੇ ਨੇ, ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ ਜੀ। ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਹਰੇਕ ਏਜ ਗਰੁੱਪ ਵਾਸਤੇ ਇੱਥੇ ਇੰਜੋਏ ਲਈ ਝੂਲੇ ਨੇ। ਤੇ ਆ ਵੀ ਸਾਹਮਣੇ ਝੂਲਾ ਜਿਹੜਾ ਇੱਕ ਉਹ ਚੱਲ ਰਿਹਾ। ਜਿਵੇਂ ਚੰਡੋਲ ਗੋਲ ਗੋਲ ਘੁੰਮਦਾ ਤਾਂ ਉਸੇ ਤਰ੍ਹਾਂ ਇਹ ਵੀ ਗੋਲ ਗੋਲ ਘੁੰਮਦਾ। ਬਹੁਤ ਵੱਡੇ ਵੱਡੇ ਝੂਲੇ ਜਿਹੜੇ ਲੱਗਦੇ ਨੇਗੇ ਮੇਲੇ ਦੇ ਵਿੱਚ ਤੇ ਹਰੇਕ ਸਾਲ ਇਸੇ ਤਰ੍ਹਾਂ ਜਿਹੜਾ ਇਹ ਮੇਲਾ ਉਹ ਭਰਦਾ। ਤੇ ਜਿਹੜਾ ਆਪਾਂ ਉਧਰ ਤੁਹਾਨੂੰ ਅੰਦਰ ਦਰਸ਼ਨ ਕਰਾਏ ਸੀ, ਜਿਵੇਂ ਮੰਦਿਰ ਦੇ ਦਰਸ਼ਨ ਕਰਾਏ ਸੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਸੀ, ਉਹ ਬਹੁਤ ਸਾਲਾਂ ਤੋਂ ਜਿਹੜਾ ਉਹ ਮਤਲਬ ਭਰਦਾ ਰਿਹਾ ਨਾ, ਉੱਥੇ ਐਵੇਂ ਇਕੱਠ ਹੁੰਦਾ। ਤੇ ਜਿਵੇਂ ਉੱਥੇ ਇਕੱਠ ਹੋਣ ਕਰਕੇ ਇੱਥੇ ਫਿਰ ਝੂਲੇ ਲੱਗਣ ਲੱਗ ਗਏ, ਕਿਉਂਕਿ ਇਕੱਠ ਹੁੰਦਾ, ਪਰਿਵਾਰ ਆਉਂਦੇ ਨੇ, ਫਿਰ ਉਹਨਾਂ ਨਾਲ ਜਵਾਕ ਵੀ ਆਉਂਦੇ ਨੇ, ਤਾਂ ਉਸ ਕਰਕੇ ਇੱਥੇ ਫਿਰ ਝੂਲੇ ਵੀ ਜਿਹੜੇ ਨਾਲ ਲੱਗਣ ਲੱਗ ਗਏ। ਇੱਧਰ ਵੀ ਝੂਲਾ ਜਿਹੜਾ ਇਹ ਚੱਲ ਰਿਹਾ ਤੇ ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਤੇ ਆ ਵੀ ਗੋਲ ਗੋਲ ਜਿਹੜਾ ਉਹ ਝੂਲਾ ਘੁੰਮਦਾ। ਤੇ ਛੋਟੇ ਬੱਚਿਆਂ ਵਾਸਤੇ, ਹਰੇਕ ਏਜ ਗਰੁੱਪ ਵਾਸਤੇ ਇੱਥੇ ਇੰਜੋਏ ਲਈ ਝੂਲੇ ਹੈਗੇ ਨੇ। ਤੇ ਇੱਥੇ ਦੇ ਲੋਕਲ ਸ਼ਹਿਰ ਵਾਲੇ ਜਿਹੜੇ ਆਉਂਦੇ ਨੇ, ਇੰਜੋਏ ਜਿਹੜਾ ਉਹ ਕਰਦੇ ਨੇਗੇ। ਤੇ ਜਿਵੇਂ ਉਧਰ ਸਾਹਮਣੇ ਟ੍ਰੇਨ ਆ, ਉਹ ਵੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਆ ਨਾ, ਟ੍ਰੇਨ ਵਾਲਾ ਝੂਲਾ ਵੀ ਜਿਹੜਾ ਉਹ ਹੈਗਾ। ਤੇ ਨਾਲ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਬਾਹਰ ਵਾਲੇ ਪਾਸੇ ਹੈਗੀਆਂ ਨੇ, ਉਹ ਵੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਾਂਗੇ। ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਊ, ਉਵੇਂ ਉਵੇਂ ਰਸ਼ ਇੱਥੇ ਜਿਹੜਾ ਉਹ ਹੋਣਾ ਸ਼ੁਰੂ ਹੋ ਜੂ। ਬਾਕੀ ਇੱਧਰ ਸਾਹਮਣੇ ਆਹ ਟ੍ਰੇਨ ਵੀ ਜਿਹੜੀ ਉਹ ਹੈਗੀ, ਟ੍ਰੇਨ ਵਾਲਾ ਜਿਹੜਾ ਉਹ ਝੂਲਾ ਹੈਗਾ। ਲਓ ਜੀ, ਇਸ ਤਰ੍ਹਾਂ ਝੂਲੇ ਜਿਹੜੇ ਇੱਥੇ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ। ਬਾਕੀ ਇੱਧਰ ਆਹ ਕਿਸ਼ਤੀ ਹੈ ਤੇ ਕਿਸ਼ਤੀ ਚੰਡੋਲ ਜਦੋਂ ਚੱਲੂ ਆਪਾਂ ਉਹਨੂੰ ਉਦੋਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਤੇ ਅੱਗੇ ਚੱਲਦੇ ਹਾਂ, ਅੱਗੇ ਕੁਝ ਹੋਰ ਆਪਾਂ ਝੂਲੇ ਜਿਹੜੇ ਉਹ ਦੇਖ ਲਾਂਗੇ ਆਗੇ। ਤੇ ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਤੇ ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇਸ ਤਰ੍ਹਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਆਹ ਗੰਨੇ ਦੇ ਰਸ ਵਾਲੀ ਦੁਕਾਨ ਹੋ ਗਈ। ਤੇ ਇੱਧਰ ਆ ਕੁਝ ਛੋਟੇ ਬੱਚਿਆਂ ਦੇ ਝੂਲੇ ਹਨਾ, ਛੋਟੇ ਬੱਚਿਆਂ ਵਾਲੇ ਝੂਲੇ ਵੀ ਇੱਥੇ ਹੈਗੇ ਨੇ। ਆ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇਗੇ। ਇਸ ਤਰ੍ਹਾਂ ਗੱਡੀਆਂ ਹੋ ਗਈਆਂ ਜਿਵੇਂ ਹਨਾ, ਗੱਡੀਆਂ ਵਾਲਾ ਝੂਲਾ ਜਿਹੜਾ ਉਹ ਬਣਿਆ ਹੋਇਆ।
ਲਓ ਜੀ, ਇਸ ਤਰ੍ਹਾਂ ਬਹੁਤ ਵੱਡਾ ਇਹ ਮੇਲਾ ਜਿਹੜਾ ਉਹ ਭਰਦਾ ਹੈ। ਹਰੇਕ ਸਾਲ ਐਵੇਂ ਹੀ ਇੱਥੇ ਜਿਹੜਾ ਉਹ ਭਾਰੀ ਮੇਲੇ ਦੇ ਵਿੱਚ ਇਕੱਠ ਹੁੰਦਾ। ਤੇ ਇਧਰ ਚੰਡੋਲ ਵੀ ਜਿਹੜਾ ਉਹ ਚੱਲ ਪਿਆ ਤੇ ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਚੰਡੋਲ 'ਚ ਵੀ ਬਹੁਤ ਸਾਰੇ ਜਾਣੇ ਜਿਹੜੇ ਉਹ ਬੈਠੇ ਨੇ ਤੇ ਇੱਥੇ ਇਸ ਤਰ੍ਹਾਂ ਹੀ ਆਉਂਦੇ ਨੇ ਹਨਾ, ਆਪਦੀ ਫੈਮਿਲੀ ਨਾਲ ਬੱਚੇ ਆਉਂਦੇ ਨੇ, ਇੰਜੋਏ ਜਿਹੜਾ ਉਹ ਕਰਦੇ ਨੇ ਮੇਲੇ ਦੇ ਵਿੱਚ ਆ ਕੇ। ਲਓ ਜੀ, ਚੰਡੋਲ ਵੀ ਜਿਹੜਾ ਉਹ ਚੱਲ ਪਿਆ, ਬਹੁਤ ਸਾਰੇ ਜਾਣੇ ਚੰਡੋਲ ਦੇ ਵਿੱਚ ਬੈਠੇ ਵੀ ਨੇ। ਤੇ ਇੱਥੇ ਕੁਝ ਇਸ ਤਰ੍ਹਾਂ ਬੱਚਿਆਂ ਵਾਸਤੇ ਵੀ ਹੈਗੀਆਂ ਨੇ ਹਨਾ, ਆ ਬੱਚਿਆਂ ਦੇ ਇੰਜੋਏ ਵਾਸਤੇ ਆ ਬੋਟਸ ਨੇ ਤੇ ਛੋਟੇ ਬੱਚੇ ਇੱਥੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਐਵੇਂ ਦੀਆਂ ਬੱਚਿਆਂ ਦੀ ਐਕਟੀਵਿਟੀਜ਼ ਇਹ ਮੇਲੇ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਛੋਟੀਆਂ ਛੋਟੀਆਂ ਬੋਟ ਬੱਚੇ ਚਲਾ ਰਹੇ ਨੇਗੇ। ਤੇ ਇੱਧਰ ਸਾਰੇ ਆਹ ਵੱਡੇ ਝੂਲੇ ਆਪਾਂ ਜਿਵੇਂ ਤੁਹਾਨੂੰ ਦਿਖਾਏ ਨੇ ਹਨਾ, ਤੇ ਉੱਧਰ ਕਿਸ਼ਤੀ ਵੀ ਜਿਹੜੀ ਉਹ ਚੱਲ ਪਈ ਤੇ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਐਵੇਂ ਹੀ ਬਹੁਤ ਰੌਣਕ ਜਿਹੜੀ ਉਹ ਮੇਲੇ ਦੇ ਵਿੱਚ ਜਿਹੜੀ ਉਹ ਹੁੰਦੀ ਹੈਗੀ। ਤੇ ਨਾਲੇ ਟ੍ਰੇਨ ਵਾਲਾ ਝੂਲਾ ਵੀ ਜਿਹੜਾ ਉਹ ਚੱਲ ਪਿਆ ਵੀ ਆਪਾਂ ਜਿਹੜਾ ਉਹ ਦੇਖ ਲੈਂਦੇ ਹੈਗੇ। ਕਿਸ਼ਤੀ ਵੀ ਚੱਲ ਰਹੀ ਹੈ ਨਾਲ ਦੀ ਨਾਲ, ਚੰਡੋਲ ਵੀ ਚੱਲ ਰਿਹਾ। ਤੇ ਇੱਧਰ ਆਹ ਟ੍ਰੇਨ ਵੀ ਜਿਹੜੀ ਚੱਲ ਰਹੀ ਹੈ। ਤੇ ਇਸ ਤਰ੍ਹਾਂ ਇੰਜੋਏ ਵਾਸਤੇ ਬਹੁਤ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ ਮੇਲੇ ਦੇ ਵਿੱਚ। ਤੇ ਇੱਧਰ ਆਪਾਂ ਸਾਰੇ ਜਿਹੜੇ ਝੂਲੇ ਤੁਹਾਨੂੰ ਉਹ ਦਿਖਾਏ ਨੇ ਹਨਾ, ਬਾਕੀ ਹੁਣ ਆਪਾਂ ਚੱਲਦੇ ਹਾਂ ਜਿਹੜੀ ਸਾਈਡ ਕੁਝ ਗੇਮਾਂ ਵਗੈਰਾ ਨੇਗੀਆਂ, ਉਹ ਆਪਾਂ ਦੇਖਦੇ ਆਂਗੇ ਜਾ ਕੇ। ਆਹ ਸਾਰਾ ਝੂਲੇ ਵਾਲੀ ਸਾਈਡ ਆਪਾਂ ਜਿਹੜੀ ਉਹ ਤੁਹਾਨੂੰ ਦਿਖਾਤੀ ਤੇ ਪਹੋਏ ਦਾ ਮੇਲਾ ਵੀ ਆਪਾਂ ਜਿਹੜਾ ਉਹ ਦੇਖ ਲਿਆ, ਪਹੋਏ ਦਾ ਮੇਲਾ ਹਨਾ। ਤੇ ਇਹ ਇੱਧਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਅੰਦਰ ਵੀ ਤੇ ਬਾਹਰ ਵਾਲੀ ਪਾਸੇ ਵੀ, ਬਾਹਰੋਂ ਵੀ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਾਂਗੇ। ਇਹ ਗਰਾਊਂਡ ਆ ਕਾਫੀ ਖੁੱਲਾ ਤੇ ਗਰਾਊਂਡ ਦੇ ਵਿੱਚ ਕਾਫੀ ਖੁੱਲੇ ਗਰਾਊਂਡ ਦੇ ਵਿੱਚ ਜਿਹੜਾ ਇੱਥੇ ਮੇਲਾ ਉਹ ਲੱਗਿਆ ਹੋਇਆ। ਤੇ ਇੱਧਰ ਹੈਗੀਆਂ ਨੇ ਗੇਮਾਂ ਬਹੁਤ ਸਾਰੀਆਂ ਤੇ ਇੱਥੇ ਗੇਮਾਂ ਖੇਡ ਕੇ ਇੰਜੋਏ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਜਿਵੇਂ ਬਹੁਤ ਸਾਰੀਆਂ ਗੇਮਾਂ ਮੇਲਿਆਂ ਦੇ ਵਿੱਚ ਆਪਾਂ ਦੇਖਦੇ ਹਾਂ, ਜਿਵੇਂ ਸਾਹਮਣੇ ਆਹ ਗਲਾਸ ਨੇ ਹਨਾ, ਫੁੱਟਬਾਲ ਨਾਲ ਗਲਾਸ ਸਿੱਟਣੇ ਨੇ ਤੇ ਇਸ ਤਰ੍ਹਾਂ ਦੀਆਂ ਗੇਮਸ ਇੱਥੇ ਜਿਹੜੀ ਉਹ ਹੈਗੀਆਂ ਨੇ। ਝੂਲਿਆਂ ਦੇ ਨਾਲ ਨਾਲ ਐਵੇਂ ਦੀਆਂ ਐਕਟੀਵਿਟੀਜ਼ ਤੁਸੀਂ ਕਰਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਇਹਨਾਂ ਦੀ ਅਲੱਗ-ਅਲੱਗ ਟਿਕਟ ਹੈ, ਜਿਵੇਂ ਸਾਰੇ ਜਿਹੜੇ ਇੱਥੇ ਝੂਲੇ ਲੱਗੇ ਹੋਏ ਨੇ ਉਹਨਾਂ ਦੀ ਵੀ ਅਲੱਗ-ਅਲੱਗ ਟਿਕਟ ਜਿਹੜੀ ਉਹ ਹੈਗੀ ਹੈ ਨਾ। ਬਾਕੀ ਬਹੁਤ ਸਾਰੇ ਜਾਣੇ ਇੱਥੇ ਇਹ ਗੇਮਾਂ ਜਿਹੜੀ ਉਹ ਖੇਡ ਵੀ ਰਹੇ ਨੇ, ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਤੇ ਹਾਂਜੀ, ਕਿੰਨੀ ਕਿੰਨੀ ਟਿਕਟ ਹੈ?
वाले गेम एंजॉय गेम है, दिल्ली वालों का गेम है, बड़े बड़े इनाम है इससे।
ਟਿਕਟ ਕਿਤਨੀ ਹੈ ਬਾਈ?
ये आपको 50 रुपीज के 6 मिलते हैं, जिसमें भी डालोगे ये आपका हो जाएगा।
ਅੱਛਾ, ਠੀਕ ਹੈ, 50 ਰੁਪਏ ਟਿਕਟ ਹੈ ਬਾਈ ਕਹਿੰਦਾ ਜੀ, ਹਨਾ। ਤੇ ਬਾਕੀ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਗੇਮਾਂ ਖੇਡ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਆਹ ਬੋਲਾਂ ਹੋ ਗਈਆਂ ਜਿਵੇਂ ਇਹਨਾਂ 'ਚ ਪਾਉਣੀਆਂ ਨੇ ਨਾ, ਐਵੇਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਤੁਸੀਂ ਗੇਮਾਂ ਖੇਡ ਸਕਦੇ ਹੋ, ਇੰਜੋਏ ਕਰ ਸਕਦੇ ਹੋਗੇ। ਤੇ ਵੱਡੇ ਵੱਡੇ ਝੂਲੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਸਾਰੀਆਂ ਮੇਲੇ ਦੇ ਵਿੱਚ ਲੱਗਦੀਆਂ ਨੇ ਤੇ ਬਹੁਤ ਜ਼ਿਆਦਾ ਰੌਣਕ ਜਿਹੜੀ ਉਹ ਹੋ ਗਈ। ਤੇ ਸ਼ਾਮ ਟਾਈਮ ਹੋਰ ਵੀ ਜਿਹੜੀ ਰੌਣਕ ਇੱਥੇ ਉਹ ਵੱਧ ਜਾਣੀ ਆ ਹਨਾ। ਤਕਰੀਬਨ ਸਾਰੇ ਝੂਲੇ ਜਿਹੜੇ ਉਹ ਹੁਣ ਚੱਲ ਰਹੇ ਨੇਗੇ। ਉਧਰ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਚੰਡੋਲ ਹੋ ਗਈ, ਕਿਸ਼ਤੀ ਹੋ ਗਈ ਹਨਾ, ਤੇ ਤਕਰੀਬਨ ਸਾਰੇ ਝੂਲੇ ਹੀ ਚੱਲ ਰਹੇ ਨੇ।
ਤੇ ਇੱਥੇ ਜਿੱਥੇ ਸਾਰੇ ਝੂਲੇ ਲੱਗੇ ਹੋਏ ਨੇ, ਉਹਦੇ ਬਾਹਰ ਵਾਲੇ ਪਾਸੇ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਹਨਾ, ਜਿਵੇਂ ਨਾਰਮਲ ਆਮ ਮੇਲਿਆਂ ਦੇ ਵਿੱਚ ਹੁੰਦੀਆਂ ਨੇ, ਬਰਗਰ, ਕੁਲਚੇ ਵਗੈਰਾ ਹੋ ਗਏ ਤੇ ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ। ਤੇ ਇਸ ਤਰ੍ਹਾਂ ਸਾਰਾ ਹਰੇਕ ਸਾਲ ਮੇਲਾ ਜਿਹੜਾ ਉਹ ਲੱਗਦਾ। ਤਕਰੀਬਨ ਸਾਰਾ ਮੇਲਾ ਆਪਾਂ ਜਿਹੜਾ ਉਹ ਦੇਖ ਲਿਆ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਦੇਖਿਆ ਪਹੋਏ ਦਾ ਮੇਲਾ, ਤੇ ਇਹ ਜਿਵੇਂ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ ਤਾਂ ਚੇਤ ਦੇ ਵਿੱਚ ਜਿਹੜਾ ਇਹ ਮੇਲਾ ਉਹ ਲੱਗਦਾ ਹੁੰਦਾ। ਤਕਰੀਬਨ ਇਹ 3 ਤੋਂ 4 ਦਿਨਾਂ ਦਾ ਜਿਹੜਾ ਮੇਲਾ ਹੁੰਦਾ ਤੇ 3 ਤੋਂ 4 ਦਿਨ ਇਸ ਤਰ੍ਹਾਂ ਹੀ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਇੱਥੇ ਆਪਦਾ ਮੱਥਾ ਟੇਕਣ ਆਉਂਦੀਆਂ ਨੇ, ਦਰਸ਼ਨ ਕਰਨ ਆਉਂਦੀਆਂ ਨੇ, ਹਨਾ। ਸੋ ਇਹ ਸਾਰਾ ਪਹੋਏ ਦਾ ਮੇਲਾ ਸੀਗਾ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਤੇ ਆਪਦੇ ਰਿਸ਼ਤੇਦਾਰਾਂ ਨਾਲ, WhatsApp ਤੇ ਸਟੇਟਸ ਪਾ ਦਿਆ ਕਰੋ, ਗਰੁੱਪਾਂ 'ਚ ਭੇਜ ਦਿਆ ਕਰੋ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।